ਵੀਰੋ, ਜਿੱਦਾਂ ਕਿ ਪੰਜਾਬ ਦੇ ਇਲੈਕਸ਼ਨਸ ਦਾ ਮਾਹੌਲ ਬਹੁਤ ਭਖਿਆ ਹੋਇਆ ਹੈ ਅੱਜ ਕੱਲ੍ਹ, ਸੋ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਸੀ ਇਸ ਬਾਰੇ ਕਿ ਅਕਾਲੀ ਦਲ ਅਤੇ ਕਾਂਗਰਸ, ਨਾ ਹੀ ਮੈਂ ਕੋਈ ਆਪ ਦਾ ਸਪੋਰਟਰ ਹਾਂ, ਅਤੇ ਵੈਸੇ ਮੈਂ ਇੱਕ ਦੋ ਗੱਲਾਂ ਕਰਨਾ ਚਾਹੁੰਦਾ ਕਿ ਆਪਾਂ ਵੋਟ ਕਿਹਨੂੰ ਕਰੀਏ, ਕੀ ਸੋਚ ਕੇ ਕਰੀਏ ਥੋੜ੍ਹਾ ਜਿਹਾ। ਕਿ ਮੈਂ ਸਪੈਸ਼ਲੀ ਉਹਨਾਂ ਲਈ ਲਿਖ ਰਿਹਾ ਜਿਹੜੇ ਸ਼ਰੀਫ ਲੋਕ ਕਾਂਗਰਸੀ ਅਕਾਲੀਆਂ ਨਾਲ ਜੁੜੇ ਵੇ ਆ। ਈਵਨ ਮੈਂ ਕੱਟੜ ਅਕਾਲੀ ਦਲ ਪਰਿਵਾਰ ਨੂੰ ਬਿਲੋਂਗ ਕਰਦਾ, ਬਟ ਫਿਰ ਵੀ ਮੇਰੇ ਮਨ 'ਚ ਡਾਊਟ ਹੁੰਦੇ ਆ ਕਿ ਇਹ ਜਿਹੜਾ ਵਿਕਾਸ ਗਿਣਾ ਰਹੇ ਆ ਜਾਂ ਕੁਛ ਕਰ ਰਹੇ ਆ, ਉਹ ਕੀ ਚੀਜ਼ ਆ, ਵੀ ਲੋਕ ਇਹਨਾਂ ਮਗਰ ਹਜੇ ਵੀ ਥੋੜ੍ਹੇ ਬਹੁਤ, ਥੋੜ੍ਹੇ ਬਹੁਤ ਲੋਕ ਹਜੇ ਵੀ ਇਹਨਾਂ ਮਗਰ ਆ। ਵੈਸੇ ਤਾਂ ਬਹੁਤ ਚੇਂਜ ਆ ਗਈ ਆ, ਬਟ ਸਟਿਲ ਸ਼ਰੀਫ ਲੋਕਾਂ ਲਈ ਇਹਨਾਂ ਨਾਲ ਜੁੜੇ ਲੋਕਾਂ ਦੀ ਮੇਨ ਗੱਲਾਂ ਕੀ ਆ। ਜਿਹੜੇ ਲੋਕ ਕਹਿ ਦਿੰਦੇ ਆ ਕਿ ਕਾਂਗਰਸੀ ਅਤੇ ਅਕਾਲੀਆਂ ਨੂੰ ਇਸ ਵਾਰ ਅਸੀਂ ਵੋਟ ਤਾਂ ਕਰਨੀ ਆ, ਸਾਡੇ ਪਰਸਨਲ ਕੰਮ ਹੁੰਦੇ ਆ। ਇਹ ਪਰਸਨਲ ਕੰਮ ਕਿਹੜੇ ਕਿਹੜੇ ਆ? ਜਿੱਦਾਂ ਕਿ ਕੋਟਕਪੂਰੇ ਦਾ MLA ਸੀਗਾ ਮਨਤਾਰ ਸਿੰਘ ਬਰਾੜ, ਉਹ ਉਪ ਪੰਚਾਇਤ ਮੰਤਰੀ ਆ ਵੀਰੋ ਪੰਜਾਬ ਦਾ, ਅਤੇ ਉਹਨੇ ਕੀ ਕੀਤਾ, ਜਦੋਂ ਪੰਚਾਇਤ ਦੇ ਇਲੈਕਸ਼ਨ ਸੀਗੇ, ਆਪਣੇ ਆਲੇ ਦੁਆਲੇ ਜਿਹੜੇ ਉਹਦੇ ਹਲਕੇ ਦੇ ਕੌਂਸਟੀਟੂਐਂਸੀ ਦੇ ਪਿੰਡ ਸੀ ਕੋਟਕਪੂਰਾ ਦੇ, ਉਹਨੇ ਸਾਰੇ ਹੀ ਕਾਂਗਰਸੀਆਂ ਦੇ ਕਾਗਜ਼ ਜਾਂ ਹੋਰ ਆਜ਼ਾਦ ਉਮੀਦਵਾਰ ਸਾਰਿਆਂ ਦੇ ਕਾਗਜ਼ ਰੱਦ ਕਰਾ ਤੇ, ਇਕੱਲੇ ਅਕਾਲੀ ਦਲ ਦੇ ਹੀ ਰਹਿਣ ਦਿੱਤੇ। ਇਹ ਫਾਇਦਾ ਪਹੁੰਚਾ ਰਹੇ ਆ ਉਹ ਆਪਦੇ ਵਰਕਰਾਂ ਨੂੰ, ਆਪਦੇ ਚਮਚਿਆਂ ਨੂੰ। ਕੁਝ ਕੁ ਕਰਦੇ ਆ ਗੁੰਡਾਗਰਦੀਆਂ। ਗੁੰਡਾਗਰਦੀਆਂ ਕਿੱਦਾਂ ਕਰਦੇ ਆ? ਆਹ ਜਿੱਦਾਂ ਕਿ ਰੇਤ ਮਾਫੀਆ 'ਚ ਕੋਈ ਰੇਤ ਦਾ ਹੱਥ ਕਿਸੇ ਦਾ ਰੇਤੇ ਦਾ, ਕੋਈ ਚਿੱਟਾ ਵੇਚੀ ਜਾਂਦਾ, ਕੋਈ ਨਸ਼ੇ, ਕੋਈ ਠੇਕੇ ਲਈ ਜਾਂਦਾ। ਸੋ ਆਪਦੇ ਬੰਦਿਆਂ ਨੂੰ ਇਹਨਾਂ ਨੇ ਹਰ ਥਾਂ 'ਤੇ ਬਿਠਾ ਰੱਖਿਆ। ਫਿਰ ਇਹਨਾਂ ਨੇ ਕੱਢੀਆਂ ਨੌਕਰੀਆਂ, ਜਦੋਂ ਕਹਿੰਦੇ ਸੀਗੇ ਕਿ 1 ਲੱਖ ਨੌਕਰੀ ਦੇਵਾਂਗੇ। ਜਦੋਂ ਪਟਵਾਰੀ ਦਾ ਪਹਿਲੀ ਵਾਰ ਪੇਪਰ ਹੋਇਆ ਨਾ, ਉਦੋਂ ਉਸ ਪੇਪਰ ਤੋਂ ਦੇਣ ਬਾਅਦ ਮੈਂ ਖੁਦ ਨੇ ਪੇਪਰ ਦਿੱਤਾ ਸੀਗਾ, ਅਤੇ ਨਾ ਇਹਨਾਂ ਦੇ ਵਿਚੋਲਿਆਂ ਦੇ ਘਰੇ ਫੋਨ ਆਉਣ ਲੱਗ ਪਏ ਕਿ 4 ਲੱਖ ਐਡਵਾਂਸ ਦਿਓ ਅਤੇ 15 ਲੱਖ ਬਾਅਦ 'ਚ ਦਿਓ, ਅਤੇ ਕਹਿੰਦੇ ਨਾ ਵੀ ਅਸੀਂ ਤੁਹਾਨੂੰ ਪਟਵਾਰੀ ਲਾ ਦਾਂਗੇ। ਅਤੇ ਜਦੋਂ ਕਈ ਲੋਕ ਇਸ ਜਾਲ 'ਚ ਫਸ ਵੀ ਗਏ, ਉਹਨਾਂ ਨੇ 4-4 ਲੱਖ ਦੇ ਦਿੱਤੇ ਅਤੇ ਉਹ ਪਤਾ ਲੱਗਿਆ ਪੇਪਰ ਹੀ ਕੈਂਸਲ ਹੋ ਗਿਆ। ਉਹ 4 ਲੱਖ ਕਿਸੇ ਨੂੰ ਨਹੀਂ ਪਤਾ ਕਿੱਥੇ ਗਿਆ, ਕਿਹਦੀ ਜੇਬ 'ਚ ਗਿਆ, ਉਹ ਕੌਣ ਲੈ ਰਿਹਾ ਸੀਗਾ, ਕੌਣ ਕਰਵਾ ਰਿਹਾ ਸੀ ਉਹਦੀ ਕੋਈ। ਅਤੇ ਇਹੀ ਕੰਮ ਇਹ ਨੌਕਰੀਆਂ 'ਚ ਕੀਤਾ ਇਹਨਾਂ ਨੇ। ਫਿਰ ਇਹ ਟਰਾਂਸਫਰ ਜਿਹੜੀਆਂ ਬਦਲੀਆਂ ਕਰਾਉਣੀਆਂ, ਉਹ ਆਪਦੇ ਬੰਦਿਆਂ ਦੀਆਂ ਆਪਦੇ ਹਿਸਾਬ ਨਾਲ ਕਰਵਾਉਂਦੇ ਆ। ਸੋ ਉਹੀ ਲੋਕ ਇਹਨਾਂ ਦੇ ਪਿੱਛੇ ਆ ਜਿਨ੍ਹਾਂ ਨੇ ਜਾਂ ਤਾਂ 2 ਨੰਬਰ ਦਾ ਕੰਮ ਕਰਨਾ, ਜਾਂ ਫਿਰ ਜਿਨ੍ਹਾਂ ਨੂੰ ਇਹ ਫਾਇਦਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਫਾਇਦਾ ਪਹੁੰਚਾ ਹੀ ਰਹੇ ਆ। ਕੁਛ ਨਾ ਕੁਛ ਤਾਂ ਉਹਨਾਂ ਦਾ ਫਾਇਦਾ ਹੋ ਹੀ ਜਾਂਦਾ। ਇਸੇ ਕਰਕੇ ਮੈਂ ਸਿਰਫ ਸ਼ਰੀਫ ਲੋਕਾਂ ਨੂੰ ਕਹਿੰਦਾ, ਸਾਡੇ ਘਰ ਦੇ ਕਹਿ ਦਿੰਦੇ ਆ ਅਕਾਲੀ ਦਲ ਆ ਜਾਂ ਪੰਥ ਆ। ਪੰਥ ਕਹਾਉਣ ਵਾਲਾ ਬਾਦਲ ਅੱਜ 'ਚ ਉਸ ਵੇਲੇ ਬੇਅਦਬੀਆਂ ਜਦੋਂ ਹੋਈਆਂ, ਉਹਨਾਂ ਦੇ ਹਜੇ ਤੱਕ ਇੱਕ ਵੀ ਫੜਿਆ ਨਹੀਂ ਗਿਆ, ਇੱਕ ਵੀ ਫੜਿਆ ਨਹੀਂ ਗਿਆ ਹਲੇ ਤੱਕ। ਸੋਚਣ ਵਾਲੀ ਗੱਲ ਆ, ਜਾਂ ਪੰਥ ਆ ਜਾਂ ਕੁਛ ਵੀ ਆ, ਆਪਾਂ ਤਾਂ ਪਾਰਟੀ ਨਾਲ ਜੁੜੇ ਵੇ ਆ, ਘਰਦੇ ਕਹਿ ਦਿੰਦੇ ਆ ਆਪਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ, ਬਸ ਇਸੇ ਗੱਲ ਨੂੰ ਕਹੀ ਤੁਰੇ ਫਿਰਦੇ ਆ। ਸੋ ਮੈਂ ਕਹਿੰਦਾ ਕਿ ਆਵਾਜ਼ ਉਠਾਓ ਇਹਨਾਂ ਖਿਲਾਫ। ਹੁਣ ਬਹੁਤ ਹੋ ਗਿਆ ਕਿ ਲੋਕਾਂ ਨੂੰ ਬਹੁਤ ਭੁੱਖ ਮਰੀ ਵੇਖ ਲਈ, ਨਸ਼ਾ ਵੇਖ ਲਿਆ, ਸਭ ਕੁਝ, ਬੇਰੁਜ਼ਗਾਰੀ ਵੇਖ ਲਈ, ਕਿਸਾਨਾਂ ਦੀਆਂ ਆਤਮ ਹੱਤਿਆ ਵੇਖ ਲਈਆਂ। ਸੋ ਮੈਂ ਤਾਂ ਕਹਿੰਦਾ ਕਿ ਹੁਣ ਜਿਹੜੇ ਥੋੜ੍ਹੇ ਬਹੁਤ ਲੋਕ ਵੀ ਇਹਨਾਂ ਨਾਲ ਰਹਿ ਗਏ ਆ, ਉਹਨਾਂ ਨੂੰ ਵੀ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪਲੀਜ਼ ਜੇ ਇੱਕ ਵਾਰੀ ਇਹਨਾਂ ਨੂੰ ਪਰਖ ਕੇ ਵੇਖ ਲਓ। ਮੈਂ ਨਹੀਂ ਕਹਿੰਦਾ ਵਧੀਆ ਹੋਣਗੇ ਜਾਂ ਘਟੀਆ ਹੋਣਗੇ, ਪਤਾ ਨਹੀਂ ਆ ਹਜੇ। ਬਾਕੀ ਦੋਵਾਂ ਨੂੰ ਹੀ ਆਪਾਂ ਵੇਖ ਚੁੱਕੇ ਆ, ਇੱਕ ਨੇ 5 ਸਾਲ, ਇੱਕ ਨੇ ਪੰਜਵੀਂ ਵਾਰ ਮੁੱਖ ਮੰਤਰੀ ਬਣ ਗਿਆ ਇੱਕ ਜਣਾ, ਦੂਜਾ ਪਹਿਲਾਂ ਮੁੱਖ ਮੰਤਰੀ ਰਹਿ ਚੁੱਕਿਆ, ਉਹ ਪਤਾ ਨਹੀਂ ਕਦੋਂ ਦਾ ਮਿਨਿਸਟਰ ਆ, ਜਿਨ੍ਹਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ, ਉਹ ਹੁਣ ਕੀ ਕਰ ਦੇਣਗੇ? ਹੁਣ ਉਹ ਇਹੋ ਜਿਹਾ ਕਿਹੜਾ ਪਹਾੜ ਲੈ ਕੇ ਆ? ਉਹ ਕੈਪਟਨ ਅਮਰਿੰਦਰ ਜਦੋਂ ਸਹੁੰਆਂ ਖਾਂਦਾ, ਉਹਦੇ ਹੱਥ ਕੰਬ ਰਹੇ ਹੁੰਦੇ ਆ, ਅਤੇ ਉਹ ਕਹਿੰਦਾ ਭਗਵੰਤ ਮਾਨ ਸ਼ਰਾਬ ਪੀਂਦਾ, ਭਗਵੰਤ ਮਾਨ ਸ਼ਰਾਬ ਪੀਂਦਾ। ਉਹ ਸਵੇਰ ਤੋਂ ਭਗਵੰਤ ਮਾਨ ਦਾ ਜੇ ਆਪਾਂ ਪੇਜ ਚੈੱਕ ਕਰੀਏ ਨਾ, ਉਹ ਰਾਤ ਦੇ 10-10 ਵਜੇ ਤੱਕ ਲਾਈਵ ਹੁੰਦਾ, ਸਵੇਰੇ 2 ਵਜੇ ਵੀ ਕਈ ਵਾਰ ਲਾਈਵ ਹੁੰਦਾ। ਤੂੰ ਸ਼ਰਾਬ ਕਿਹੜੇ ਵੇਲੇ ਪੀਂਦਾ, ਮੈਨੂੰ ਸਮਝ ਨਹੀਂ ਆਉਂਦੀ ਕਿ। ਅਤੇ ਹੱਥ ਇਹਨਾਂ ਦੇ ਖੁਦ ਦੇ ਕੰਬ ਰਹੇ ਹੁੰਦੇ ਆ, ਜਦੋਂ ਭਾਸ਼ਣ ਦਿੰਦਾ ਇਹਨਾਂ ਦੀ ਆਵਾਜ਼ ਕੰਬ ਰਹੀ ਹੁੰਦੀ ਆ। ਪਤਾ ਨਹੀਂ ਡਰੇ ਹੋਏ ਆ ਕਿ ਪਤਾ ਨਹੀਂ ਇਹ ਖੁਦ ਦਾ ਹੀ ਅਸਰ ਆ, ਪਤਾ ਨਹੀਂ ਕੀ ਕਰ ਰਹੇ ਆ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਫਿਰ ਇਹਨਾਂ ਨੇ, ਅਕਾਲੀ ਦਲ ਨੇ ਕੁਝ ਕੁ ਇਹ ਬਣਾ ਰੱਖੀਆਂ ਹਰ ਭਾਸ਼ਣ 'ਚ ਬੋਲਣ ਦੀਆਂ ਕਿ ਅਸੀਂ ਵਿਕਾਸ ਕੀ ਕੀਤਾ। ਪਹਿਲੀ ਗੱਲ 'ਤੇ ਆਉਂਦੇ ਆ ਇਹ, ਸਭ ਤੋਂ ਪਹਿਲੀ ਗੱਲ 'ਤੇ ਮੋਟਰਾਂ ਦੀ ਬਿਜਲੀ, ਬਸ ਖੇਤਾਂ ਦੀ ਬਿਜਲੀ ਕਿਸਾਨਾਂ ਨੂੰ ਫਰੀ ਦਿੱਤੀ, ਚਲੋ ਵਧੀਆ ਗੱਲ ਆ ਦਿੱਤੀ ਜੀ, ਠੀਕ ਆ। ਉਹਦਾ ਕਰਜ਼ਾ ਆਪਣੇ ਜਿਹੜੇ ਬਿੱਲ ਆ ਮੋਟਰਾਂ ਦੇ ਮਾਫ ਹੁੰਦੇ ਆ, ਖੁਦ ਕਿਸਾਨੀ ਪਰਿਵਾਰ ਤੋਂ ਆ। ਪਰ ਸੋਚਣ ਵਾਲੀ ਗੱਲ ਇਹ ਆ ਕਿ ਜਦੋਂ ਮੋਟਰਾਂ ਦੇ ਕਨੈਕਸ਼ਨ ਵੰਡਦੇ ਆ ਇਹ, ਜਦੋਂ ਚਾਰ ਮੰਨ ਲਓ 3-4 ਕਿੱਲਿਆਂ ਵਾਲਾ ਕੋਈ ਕਿਸਾਨ ਆ, ਉਹ ਜਦੋਂ ਉਹ ਕਨੈਕਸ਼ਨ ਲਵਾਉਂਦਾ, ਉਹ ਕਨੈਕਸ਼ਨ ਉਹਨੂੰ 2 ਲੱਖ ਦੇ ਨੇੜੇ, 1.5 ਤੋਂ 2 ਲੱਖ ਦੇ ਵਿੱਚ ਪੈਂਦਾ, ਅਤੇ ਜਦੋਂ ਬੋਰ ਕਰਾ ਕੇ ਉਹ ਕਨੈਕਸ਼ਨ ਲਵਾਉਂਦਾ ਨਾ, ਅਤੇ 3 ਤੋਂ 4 ਲੱਖ ਦੇ ਵਿੱਚ, ਅਤੇ 3 ਤੋਂ 4 ਲੱਖ ਦੇ ਵਿੱਚ ਉਹਦਾ ਖਰਚਾ ਆ ਜਾਂਦਾ, ਅਤੇ ਇੰਨੀ ਤਾਂ ਵੀਰੋ ਉਹਦੀ ਆਮਦਨ ਨਹੀਂ, ਉਹਦੇ 'ਤੇ ਤਾਂ ਕਰਜ਼ਾ ਹੀ ਆ ਗਿਆ। ਮਤਲਬ ਕਿ ਜਾਂ ਤਾਂ ਫਿਰ ਕਨੈਕਸ਼ਨ ਵੀ ਦਿਓ ਨਾ ਉਹਨਾਂ ਨੂੰ, ਜੇ ਦੇਣਾ ਹੀ ਚਾਹੁੰਦੇ ਆ ਤਾਂ। ਫਿਰ ਇਹ ਗੱਲਾਂ ਕਰਦੇ ਆ ਬੀ ਰੇਹਾਂ ਸਪਰੇਆਂ ਜਾਅਲੀ, ਉਹੀ ਕੋਟਨ, ਉਹੀ ਨਰਮਾ, ਜਦੋਂ ਹਰਿਆਣੇ 'ਚ ਫਸਲ ਹੋ ਜਾਂਦੀ ਆ ਉਹਦੀ, ਪਰ ਪੰਜਾਬ 'ਚ ਉਹ ਉੱਥੇ ਲੋਕ ਕਿਸਾਨ ਆਤਮ ਹੱਤਿਆ ਕਰ ਰਹੇ ਆ।
ਫਿਰ ਇਹ ਗਿਣਵਾਉਂਦੇ ਆ ਕਿ ਰੋਡ ਨੈਟਵਰਕ ਵਧੀਆ ਬਣਾ ਤੇ, ਕਿ ਅਸੀਂ ਚਾਰ ਚਾਰ ਮਾਰਕੀ ਸੜਕਾਂ ਬਣਾਤੀਆਂ। ਇਹਨਾਂ ਤੋਂ ਕੋਈ ਪੁੱਛਣ ਵਾਲਾ ਹੋਵੇ, ਹਰ ਚੀਜ਼ ਤਾਂ ਪ੍ਰਾਈਵੇਟ ਕਰਤੀ, ਹਰ ਚੀਜ਼ ਤਾਂ ਉੱਥੇ ਟੋਲ ਪਲਾਜ਼ੇ ਲੱਗੇ ਆ, ਉਹ ਗੌਰਮੈਂਟ ਨੇ ਕਿਹੜੀ ਸਹੂਲਤ ਦਿੱਤੀ? ਉਹਦਾ ਅਸੀਂ ਪੈਸੇ ਦੇ ਕੇ ਜਾ ਰਹੇ ਹਾਂ। ਸੋਚਣ ਵਾਲੀ ਗੱਲ ਆ ਕਿ ਇਹ ਤਾਂ ਅਲਟਰਨੇਟਿਵ ਹੋਣੇ ਚਾਹੀਦੇ ਸੀ ਕਿ ਇਸ ਸੜਕ ਤੋਂ ਆਪਾਂ ਜਾਣਾ ਅਤੇ ਆਪਾਂ ਜਿਵੇਂ ਬਾਹਰਲੇ ਦੇਸ਼ਾਂ 'ਚ ਕਿ ਆਪਾਂ ਇਸ ਸੜਕ ਤੋਂ ਜਾਣਾ ਤਾਂ ਆਪਾਂ ਪੈਸੇ ਜੇ ਜਲਦੀ ਪਹੁੰਚਣਾ ਤਾਂ ਆਪਾਂ ਉਹ ਕਟਾਈਏ, ਪਰ ਆਪਾਂ ਨੂੰ ਤਾਂ ਮਜਬੂਰੀ ਬਣਾ ਤੀ ਆ ਕਿ ਆਪਾਂ ਉਸੇ ਸੜਕ 'ਚੋਂ ਲੰਘਣਾ ਅਤੇ ਆਪਾਂ ਉਹ 100 ਦੀ ਅੱਸੀਆਂ ਦੀ ਪਰਚੀ ਕਟਾ ਕੇ ਹੀ ਜਾਣੀ ਆ ਟੋਲ ਪਲਾਜ਼ਾ ਤੋਂ। ਫਿਰ ਇਹ ਵਿਕਾਸ, ਇਹ ਕਾਹਦਾ ਵਿਕਾਸ ਹੋਇਆ? ਫਿਰ ਇਹ ਕਹਿੰਦੇ ਆਟਾ ਦਾਲ, ਉਹ ਗਰੀਬਾਂ ਨੂੰ ਆਟਾ ਦਾਲ, ਪਹਿਲੀ ਗੱਲ ਤਾਂ ਨੀਲੇ ਕਾਰਡ ਹਜੇ ਆਏਂ ਨਹੀਂ ਪਤਾ ਕਿੰਨਾ ਕਿੰਨਾ ਦੇ ਬਣੇ ਆ, ਅਤੇ ਬਹੁਤਿਆਂ ਦੇ ਤਾਂ ਗਰੀਬਾਂ ਦੇ ਬਣਨ ਦੀ ਜਗ੍ਹਾ ਇਹਨਾਂ ਦੇ ਚਮਚਿਆਂ ਦੇ ਬਣੇ ਵੇ ਆ। ਠੀਕ ਹੈ ਜੀ, ਤਾਂ ਹੀ ਤਾਂ ਲੋਕ ਇਹਨਾਂ ਉਹੀ ਤਾਂ ਕੋਈ ਚਮਚੇ ਝੰਡੀਆਂ ਜਿਹੀਆਂ ਲਾ ਕੇ ਇਹਨਾਂ ਨਾਲ ਫਿਰਦੇ ਆ, ਹੋਰ ਕੌਣ ਫਿਰਦਾ ਇਹਨਾਂ ਨਾਲ? ਅਤੇ ਆਟਾ ਦਾਲ 'ਚ ਉਹਦੇ 'ਚ ਵੀ ਜਿਹੜਾ ਗਰੀਬਾਂ ਤੱਕ ਪਹੁੰਚਦਾ ਨਾ, ਉਹ ਸੁਸਰੀ ਉਹਦੇ 'ਚ ਉਹ ਵੀ ਕੁਆਲਿਟੀ ਐਡੀ, ਉਹਦੇ 'ਚ ਵੀ ਠੂੰਗੇ ਲਾਉਂਦੇ ਆ ਇਹ, ਉਹ ਵੀ ਨਹੀਂ ਸਹੀ ਪਹੁੰਚਾਉਂਦੇ। ਹੋਰ ਕੀ ਗਿਣਾਉਂਦੇ ਆ ਇਹ? ਹੋਰ ਗਿਣਾਉਂਦੇ ਆ ਨੌਕਰੀਆਂ ਕੱਢੀਆਂ। ਨੌਕਰੀਆਂ ਦਾ ਤਾਂ ਮੈਂ ਪਹਿਲਾਂ ਹੀ ਦੱਸਤਾ ਕਿ ਕੀ ਹਿਸਾਬ ਸੀਗਾ ਇਹਨਾਂ ਦਾ ਪਹਿਲਾਂ ਹੀ। ਫਿਰ ਕਹਿੰਦੇ ਆ ਪੰਜਾਬ ਸਰਪਲਸ, ਅਖੇ ਬਿਜਲੀ ਕਰਤੀ ਜੀ ਸਭ ਤੋਂ ਮਹਿੰਗੀ ਬਿਜਲੀ ਪੰਜਾਬ 'ਚ, 8 ਰੁਪਏ ਯੂਨਿਟ ਦੇਈ ਜਾਂਦੇ ਆ। ਅਖੇ ਮੋਟਰਾਂ ਵਾਲੀ ਤਾਂ ਮਾਫ ਕਰਤੀ, ਖੇਤਾਂ ਵਾਲੀ ਬਿਜਲੀ ਤਾਂ ਇੱਧਰ ਸਭ ਤੋਂ ਮਹਿੰਗੀ ਪੰਜਾਬ 'ਚ ਲਾਈ ਜਾਂਦੇ ਆ। ਪੂਰੇ ਇੰਡੀਆ 'ਚ ਲਗਭਗ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਦੀ ਆ। ਐਂਡ ਈਵਨ ਉਹ ਕੈਪਟਨ ਵੀ ਆ। ਕੈਪਟਨ ਉਹ ਪਹਿਲਾਂ ਅੰਮ੍ਰਿਤਸਰ ਗਿਆ ਸੀਗਾ, ਲੋਕਾਂ ਨਾਲ ਏਡੇ ਏਡੇ ਵਾਅਦੇ। ਮੈਂ ਖੁਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬੀਟੈਕ ਕੀਤੀ ਆ, ਉਸ ਵੇਲੇ ਲੋਕ ਸਭਾ ਵੇਲੇ ਮੈਂ ਉੱਥੇ ਹੀ ਸੀਗਾ ਅਤੇ ਮੈਂ ਉਹਨੂੰ ਇੱਕ ਵਾਰ ਸੁਣਨ ਵੀ ਗਿਆ ਸੀ ਉੱਥੇ। ਉਹਨੂੰ ਲੱਗਦਾ ਸੀ ਸੁਣ ਕੇ ਕਿ ਕੁਛ ਕਰ ਦੂਗਾ ਇਹ ਬੰਦਾ। ਉੱਥੇ ਜਾ ਕੇ ਵੀ ਉਹਨੇ ਐਡੇ ਕੁ ਵਾਅਦੇ, ਮੈਂ ਮਜੀਠੀਏ ਨੂੰ ਜੇਲ੍ਹ 'ਚ ਧੱਕੂ, ਤੁਸੀਂ ਮੈਨੂੰ MP ਬਣਾਓ, ਜੇਟਲੀ ਨੂੰ ਹਰਾਓ, ਮੈਂ ਉਹ ਕਰ ਦੂੰਗਾ, ਮੈਂ ਤੁਹਾਡੇ VC ਬਦਲ ਦੂੰਗਾ ਤੁਹਾਡੀ ਯੂਨੀਵਰਸਿਟੀ ਦੇ ਜਿਹੜੇ ਇਹਨਾਂ ਨੇ ਬਿਠਾ ਰੱਖੇ ਆਪਦੇ ਚਮਚੇ ਜਿੰਨੇ ਵੀ ਹਰ ਥਾਂ 'ਤੇ, ਐਜੂਕੇਸ਼ਨ 'ਤੇ ਵੀ ਕਬਜ਼ਾ, ਨਾ ਕੋਈ ਸਰਕਾਰੀ ਸਕੂਲ ਵਧੀਆ, ਨਾ ਕੋਈ ਸਰਕਾਰੀ ਹਸਪਤਾਲ ਵਧੀਆ, ਅਤੇ ਉਂਝ ਸਹੂਲਤਾਂ ਦੇਣ ਨੂੰ ਫਿਰਦੇ ਆ। ਸੋ ਕਿਸੇ ਚੀਜ਼ ਦਾ ਵੀ ਕੋਈ ਹੱਲ ਲੱਗਦਾ ਨਹੀਂ, ਬਸ ਉਹ ਇਕੱਲੇ ਕਾਗਜ਼ਾਂ 'ਚ ਹੀ ਵਿਕਾਸ ਆ ਜਿੰਨਾ ਵੀ ਹੈਗਾ। ਟੋਟਲੀ ਵਿਕਾਸ ਇਹਨਾਂ ਦੇ ਬਸ ਚਮਚਿਆਂ ਦਾ ਹੋਇਆ ਜੇ ਹੋਇਆ ਤਾਂ, ਇਸ ਤੋਂ ਵੱਧ ਕੁਛ ਨਹੀਂ। ਨਸ਼ਿਆਂ ਨਾਲ ਪੈਸੇ ਕਮਾ ਲਏ, ਜਿਹਦੇ ਨਾਲ ਵੀ ਕਮਾ ਲਏ, ਹਰ ਜ਼ਰੀਆ, ਬਸ ਉਹੀ ਲੋਕ ਇਹਨਾਂ ਨਾਲ ਆ। ਸੋ ਜਿਹੜੇ ਕੁਛ ਕੁ ਲੋਕ ਨਾ ਇਸ ਕਰਕੇ ਜੁੜੇ ਆ ਕਿ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਆਪਾਂ, ਜਾਂ ਉਹ ਬੰਦਾ ਅਕਾਲੀ ਆ, ਮੈਂ ਕਾਂਗਰਸੀ ਆ, ਤਾਂ ਕਰਕੇ ਇਹਨਾਂ ਨਾਲ ਆ। ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਬਸ ਉਹਨਾਂ ਲਈ ਆ ਇਹ, ਜਿਹੜੇ ਚਮਚੇ ਆ, ਜਿਨ੍ਹਾਂ ਨੂੰ ਫਾਇਦਾ ਮਿਲਦਾ ਉਹ ਨਹੀਂ ਬਦਲਣਗੇ, ਉਹਨਾਂ ਨੇ ਕਦੇ ਨਹੀਂ ਬਦਲਣਾ, ਉਹਨਾਂ ਨੂੰ ਤਾਂ ਫਾਇਦਾ ਮਿਲ ਰਿਹਾ। ਉਹ ਜੇ ਕੋਈ ਹੋਰ ਸਰਕਾਰ ਆ ਗਈ, ਮੈਂ ਇਹ ਨਹੀਂ ਕਹਿੰਦਾ ਕਿ ਆਪ ਵਾਲੇ ਬਹੁਤ ਵਧੀਆ ਹੋਣੇ ਆ, ਬਟ ਐਟਲੀਸਟ ਪਰਖ ਤਾਂ ਲਓ ਕਿਸੇ ਨੂੰ। ਫਿਰ ਕਦੇ ਕਹਿ ਦਿੰਦੇ ਦਿੱਲੀ ਵਾਲੇ, ਦਿੱਲੀ ਵਾਲੇ ਸਾਰੇ ਤਾਂ ਸਿੱਖ ਚਿਹਰੇ ਉਹਨਾਂ ਨੇ ਖੜ੍ਹੇ ਕੀਤੇ ਆ, ਅਤੇ ਸਿੱਖ ਛੱਡੋ ਪੰਜਾਬੀ ਸਾਰੇ, ਕੋਈ ਦਿੱਲੀ ਵਾਲਾ ਆਇਆ ਇੱਕ ਜਰਨੈਲ ਸਿੰਘ ਦੀ ਸੀਟ ਛੱਡ ਕੇ ਹੋਰ? ਅਤੇ ਬਾਅਦ 'ਚੋਂ ਕਹਿ ਦਿੰਦੇ ਆ ਕਿ ਉਹ ਇੱਥੇ ਫਿਰਦਾ ਕੇਜਰੀਵਾਲ ਲੜੂ, ਉਹ ਲੜੂਗਾ, ਉਹ ਮੁੱਖ ਮੰਤਰੀ, ਜਦੋਂ ਸਾਫ਼ ਕਰੀ ਜਾਂਦੇ ਆ ਹਰ ਚੀਜ਼।
ਹੁਣ ਇਸ ਚੀਜ਼ਾਂ 'ਤੇ ਸ਼ੱਕ ਹੁੰਦਾ। ਉੱਪਰੋਂ ਮੀਡੀਆ ਸਾਰਾ ਵਿਕਿਆ ਵਾ, ਉਹ ਇਹਨਾਂ ਦੋਵਾਂ ਬਾਰੇ ਬੋਲਦਾ। ਕਾਂਗਰਸ ਅਤੇ ਅਕਾਲੀ ਦਲ ਦੀ ਖਬਰ ਪੂਰੀ ਆਉਂਦੀ ਆ, ਈਵਨ ਆਪਣਾ ਪੰਜਾਬ ਪਾਰਟੀ ਨੂੰ ਵੀ ਪ੍ਰਮੋਟ ਕਰੀ ਜਾਂਦੇ ਆ ਛੋਟੇ ਪੁਰਦੀ ਨੂੰ। ਲੈ ਉਹਦੇ ਨਾਲ ਧੋਖਾ ਕਿਉਂ ਹੋਇਆ, ਇਹ ਡਿਬੇਟਾਂ ਚੱਲ ਰਹੀਆਂ ਹੁੰਦੀਆਂ ਉੱਥੇ ਜੀ ਪੰਜਾਬ ਵਾਲਿਆਂ 'ਤੇ ਕਿ ਧੋਖਾ ਕਿਉਂ ਹੋਇਆ। ਲੈ ਇਹ ਕੋਈ ਡਿਬੇਟ ਹੈ ਯਾਰ ਕਰਨ ਵਾਲੀ? ਪੰਜਾਬ ਦਾ ਮੁੱਦਾ ਉਠਾਓ ਕੋਈ। ਉਹ ਉੱਥੇ ਆਮ ਆਦਮੀ ਨੂੰ ਲੱਗੇ ਰਹਿੰਦੇ 80 ਘੰਟੇ, 80% ਜਿਹੜੀ ਡਿਬੇਟ ਚੱਲਦੀ ਆ ਉਹ ਆਪ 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 ਕਰੀ ਜਾਂਦੇ ਆ, ਉਹਦੇ 'ਚ ਕੋਈ ਮੁੱਦੇ ਦੀ ਗੱਲ ਹੀ ਨਹੀਂ ਕਰਦਾ। ਲੈ ਫਿਰ ਇਹ ਡਰੇ ਵੀ ਕੁਛ ਤਾਂ, ਮਤਲਬ ਕਿ ਸ਼ੱਕ ਹੁੰਦਾ ਨਾ ਕਿ ਇਹਨਾਂ 'ਚ ਡਰੇ ਵੀ ਆ ਕਿ ਕੀ ਹੋਇਆ, ਵੀ ਕੁਛ ਤਾਂ ਹੋਊਗਾ ਉਸ ਪਾਰਟੀ 'ਚ। ਨਾ ਉਹਨੂੰ ਮੀਡੀਆ ਨੇ ਬੈਨ ਕੀਤਾ ਵਾ, ਅਖਬਾਰਾਂ ਨਹੀਂ ਵਿਖਾਉਂਦੀਆਂ ਉਹਨੂੰ, ਬਸ ਆਹੀ ਫੇਸਬੁੱਕ ਜਾਂ YouTube ਇਹੀ ਜ਼ਰੀਆ ਉਹਨਾਂ ਦਾ ਵੀ ਤੁਹਾਡੇ ਤੱਕ ਪਹੁੰਚਣ ਦਾ। ਸੋ ਉਹਨਾਂ ਸਾਰੇ ਅਕਾਲੀ ਦਲ ਜਿਹੜੇ ਵਧੀਆ ਚੰਗੇ ਕੰਮ ਕਰਦੇ ਆ, ਜਿਹੜੇ ਇਹਨਾਂ ਨਾਲ ਜੁੜੇ ਵੀ ਆ, ਸੋ ਇਹ ਐਟਲੀਸਟ ਜਿਹੜੇ ਵਿਕਾਸ ਦੇ ਦਾਅਵੇ ਕਰਦੇ ਆ ਉਹਨਾਂ 'ਚ ਪੂਰਾ ਵੀ ਕੋਈ ਸੱਚਾਈ ਹੈ ਨਹੀਂ ਗੀ ਕਿਸੇ ਚੀਜ਼ 'ਚ। ਮੈਂ ਬਹੁਤ ਹਰ ਥਾਂ 'ਤੇ ਜਾ ਜਾ ਕੇ ਵੇਖਦਾ, ਕਿਸੇ ਵਿਕਾਸ ਦੇ ਕੰਮ 'ਚ ਸੱਚਾਈ ਹੈ ਨਹੀਂ ਗੀ। ਸੋ ਸਿਰਫ ਬੁੱਧੂ ਬਣਾਇਆ ਜਾ ਰਿਹਾ ਲੋਕਾਂ ਨੂੰ, ਪੜ੍ਹਾਉਂਦੇ ਨਹੀਂ, ਲਿਖਾਉਂਦੇ ਨਹੀਂ। ਹੁਣ ਥੋੜ੍ਹੀ ਬਹੁਤੀ ਪੀੜ੍ਹੀ ਪੜ੍ਹੀ ਲਿਖੀ ਆਈ ਸੀਗੀ ਅਤੇ ਵੇਖ ਲਓ ਇਹਨਾਂ ਦਾ ਕੀ ਹਾਲ ਹੋਇਆ ਪਿਆ। ਹੁਣ ਪਤਾ ਜੇ ਲੋਕਾਂ ਨੂੰ ਪੜ੍ਹਾ ਤਾ ਤਾਂ ਸਾਨੂੰ ਵੋਟ ਕੌਣ ਪਾਊਗਾ? ਸੋ ਵੀਰੋ, ਮੈਂ ਤਾਂ ਬੇਨਤੀ ਕਰਦਾ, ਇੱਕ ਵਾਰ ਚੇਂਜ ਤਾਂ ਚਾਹੀਦੀ ਆ। ਉਹ ਬਹੁਤ ਹੋ ਗਿਆ ਕਿ ਕਦੇ ਕਾਂਗਰਸ ਦੀ ਹਵਾ ਬਣਾਉਣ ਲੱਗ ਪੈਂਦੇ ਆ, ਇਹ ਮਿਲੇ ਵੇ ਤਾਂ ਹੈਗੇ ਆ ਕਿ ਕਾਂਗਰਸ ਨੂੰ ਜਿਤਾ ਦਈਏ, ਬਟ ਐਟਲੀਸਟ ਮੈਂ ਤਾਂ ਜਿੰਨੇ ਮੈਂ ਆਪਦਾ ਸਰਵੇ ਕਰਦਾ ਫਿਰਦਾ, ਮੈਂ ਬਹੁਤ ਏਰੀਏ 'ਚ ਘੁੰਮਦਾ ਫਿਰਦਾ, ਮੈਨੂੰ ਕਿਤੇ ਵੀ ਇਹਨਾਂ ਦਾ ਲੱਗਦਾ ਨਹੀਂ ਆ ਕਿ ਆਧਾਰ ਹੈਗਾ, ਨਾ ਹੀ ਕਾਂਗਰਸ ਦਾ ਨਾ ਹੀ ਅਕਾਲੀ ਦਲ ਦਾ। ਈਵਨ ਆਪਦੀਆਂ ਸੀਟਾਂ ਹਾਰਦੇ ਫਿਰਦੇ ਆ ਇਹ। ਸੋ ਬਾਕੀ ਤੁਹਾਡੇ ਹੱਥ ਆ ਵੋਟ ਕਰਨਾ, ਆਪਣੀ ਡੈਮੋਕ੍ਰੇਸੀ ਆ, ਰਾਈਟ ਆ ਸਾਰਿਆਂ ਦਾ। ਸੋਚ ਕੇ ਵੋਟ ਕਰਿਓ, ਪੜ੍ਹੇ ਲਿਖੇ ਬੰਦਿਆਂ ਨੂੰ ਬੈਂਕ ਬੈਲੈਂਸ ਚੈੱਕ ਕਰਕੇ ਉਹਨਾਂ ਦੇ ਵੋਟ ਕਰਿਓ ਕਿ ਕਿਹਦੇ ਜ਼ਿਆਦੇ ਆ। ਸੋ ਇਹਨਾਂ ਚੀਜ਼ਾਂ 'ਚ ਆਪੇ ਸਭ ਕੁਛ ਸੱਚ ਸਾਹਮਣੇ ਆ ਜੂ ਕਿ ਪਹਿਲਾਂ ਬੈਂਕ ਬੈਲੈਂਸ ਕੀ ਸੀ ਅਤੇ ਅੱਜ ਉਹਨਾਂ ਦੇ ਕੀ ਆ, ਕੀ ਕੀ ਬਣੇ ਵੇ ਆ। 2-200 3-300 ਕਰੋੜ ਤਾਂ ਉਹ ਸ਼ੋਅ ਕਰ ਦਿੰਦੇ ਆ, ਉਦੋਂ ਵੱਧ ਪਤਾ ਨਹੀਂ ਹੋਰ ਕਿੱਥੇ ਕਿੱਥੇ ਹੁੰਦਾ, ਕਿਹਦੇ ਕਿਹਦੇ ਨਾਂ ਹੁੰਦੇ ਆ, ਸਭ ਨੂੰ ਪਤਾ ਇਹ। ਅਤੇ ਹੁਣ ਵੇਖ ਲਓ ਤੁਸੀਂ, ਤੁਹਾਡੇ ਹੱਥ ਆ, ਇੱਕ ਵਾਰੀ ਪਰਖਣਾ ਜ਼ਰੂਰ ਚਾਹੀਦਾ ਕਿਸੇ ਕੋਈ ਨਵਾਂ ਆਇਆ। ਨਾਲੇ ਵੈਸੇ ਵੀ ਚੇਂਜ ਲਈ ਜ਼ਿਆਦਾ ਵਧੀਆ ਹੁੰਦੀ ਆ। ਇਸ ਵਾਰ ਚੇਂਜ ਨਹੀਂ ਆਇਆ ਸੀਗਾ ਕਿ ਅੱਗੇ ਹਰ 5 ਸਾਲ ਬਾਅਦ ਸਰਕਾਰ ਬਦਲਦੀ ਰਹਿੰਦੀ, ਅਤੇ ਇਹਨਾਂ ਨੇ ਅੱਤ ਕਰਾਤੀ, ਅੰਤ ਹੀ ਕਰਤਾ ਜਮਾਂ ਇਸ ਵਾਰ ਪੀੜ੍ਹੀ ਦਾ। ਸੋ ਇਸ ਵਾਰ ਪਲੀਜ਼ ਸੋਚ ਕੇ ਵੋਟ ਕਰਿਓ, ਬਾਕੀ ਤੁਹਾਡੇ ਹੱਥ ਆ, ਲੋਕਾਂ ਹੱਥ ਆ, ਉਹਨਾਂ ਦਾ ਰਾਈਟ ਆ, ਆਪਾਂ ਆਜ਼ਾਦ ਹੋਏ ਹਾਂ, ਆਪਦੇ ਬੱਚਿਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੋਟ ਕਰਿਓ। ਮੈਨੂੰ ਨਹੀਂ ਪਤਾ, ਮੈਂ ਤਾਂ ਖੁਦ ਅਕਾਲੀ ਦਲ ਪਰਿਵਾਰ 'ਚੋਂ ਆ, ਪਰ ਮੈਂ ਜਿੰਨਿਆਂ ਨੂੰ ਬਦਲ ਸਕਦਾ ਮੈਂ ਬਦਲ ਰਿਹਾ ਕਿ ਇਹਨਾਂ ਨੂੰ, ਅਕਾਲੀ ਦਲ ਨੂੰ ਤਾਂ ਵੋਟ ਪਾਉਣਾ ਹੀ ਪਾਪ ਆ ਇਸ ਵਾਰ ਤਾਂ। ਸੋ ਬਾਕੀ ਤੁਹਾਡੀ ਮਰਜ਼ੀ, ਤੁਹਾਡੇ ਹੱਥ ਆਪਣੀ ਵੋਟ, ਆਪਣੀ ਕਿਸਮਤ ਬਣਾਉਣੀ ਆ, ਕੀ ਕਰਨਾ। ਇੰਨੇ NRI ਵੀਰ ਆ ਰਹੇ ਆ, ਹੁਣ ਕੈਪਟਨ ਉਹਨਾਂ 'ਤੇ ਵੀ ਲੱਗੀ ਜਾਂਦਾ, ਸਮਝ ਨਹੀਂ ਆਉਂਦੀ ਇਹਨਾਂ ਦੀ। ਹੁਣ NRIਆਂ ਤੋਂ ਕੀ ਦੁਸ਼ਮਣੀ ਬਈ, ਉਹ ਵੀ ਅਗਲੇ ਕੋਲ ਸੋਚ ਕੇ ਹੀ ਪ੍ਰਚਾਰ ਕਰਨ ਆ ਰਹੇ ਆ।
ਸੋ ਬਾਕੀ ਬੇਨਤੀ ਆ ਤੁਹਾਡੇ ਅੱਗੇ, ਸਪੈਸ਼ਲੀ ਉਹਨਾਂ ਵੀਰਾਂ ਨੂੰ ਕਿਹਾ ਸੀ ਜਿਹੜੇ ਅਕਾਲੀ ਦਲ ਕਾਂਗਰਸੀਆਂ ਨਾਲ ਜੁੜੇ ਵੇ ਆ, ਇਮਾਨਦਾਰ ਲੋਕ ਆ, ਉਹਨਾਂ ਨੂੰ ਹੀ ਕਹਿ ਰਿਹਾ ਕਿ ਵਾਧੂ ਐਵੇਂ ਨਾ ਆਪਣਾ ਇਹਨਾਂ ਲੀਡਰਾਂ ਪਿੱਛੇ ਆ ਦੋ ਚਾਰ ਕਿ ਮੈਂ ਇਸ MLA ਨਾਲ ਜੁੜਿਆ, ਮੈਂ ਉਸ MLA ਨਾਲ ਜੁੜਿਆ, ਮੈਂ ਉਹਨੂੰ ਵਿਖਾਉਣ ਲਈ ਪਿੰਡ 'ਚ ਉਹ ਅਕਾਲੀ ਆ, ਮੈਂ ਕਾਂਗਰਸੀ ਹੋਊਂਗਾ ਹੀ ਹੋਊਂਗਾ। ਇਹ ਅੜੀਆਂ ਛੱਡ ਦਿਓ, ਇਸ ਵਾਰ ਆਪਦੇ ਬੱਚਿਆਂ ਲਈ ਵੋਟ ਕਰੋ। ਬਹੁਤ ਅੜੀਆਂ ਕਿਸੇ ਦੇ ਕਹਿਣ 'ਤੇ, ਫੁੱਫੜਾਂ ਦੇ ਕਹਿਣ 'ਤੇ ਪਾ ਲਈਆਂ, ਇਸ ਵਾਰ ਆਪਣੇ ਲਈ ਵੋਟ ਕਰਕੇ ਵੇਖੋ, ਕਿਸੇ ਦੇ ਕਹਿਣ 'ਤੇ ਨਾ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।